ਪੰਜਾਬੀ ਦੀ ਤਿਆਰੀ ਕਰ ਰਹੇ ਸਾਰੇ ਸਿੱਖਿਆਰਥੀਆਂ ਦਾ ਅਸੀਂ Genius study Hub channel ਦੇ ਉੱਪਰ ਨਿੱਘਾ ਸਵਾਗਤ ਕਰਦੇ ਹਾਂ। ਸੋ ਅੱਜ ਆਪਾਂ ਕਹਾਣੀ ਘਰ ਜਾਹ ਆਪਣੇ ਦੀ ਵਿਆਖਿਆ ਕਰਾਂਗੇ ਤੇ ਇਸ ਦੇ ਵਿੱਚੋਂ ਕੀ ਕੀ ਸਿੱਖਣ ਲਈ ਮਿਲਿਆ ਆਪਾਂ ਨੂੰ, ਉਹਨੂੰ ਆਪਾਂ ਲਾਸਟ ਦੇ ਵਿੱਚ ਜ਼ਰੂਰ ਵਿਚਾਰ ਵਟਾਂਦਰਾ ਕਰਾਂਗੇ। ਸੋ ਇਹ ਕਹਾਣੀ ਬੱਚਿਆਂ ਨੂੰ ਸਿਲੇਬਸ ਦੇ ਪੱਖ ਤੋਂ ਲੱਗੀ ਹੋਈ ਹੈ। ਸੋ ਪੰਜਾਬੀ ਲਾਜ਼ਮੀ ਦੇ ਸਾਰੇ ਹੀ ਵਿਦਿਆਰਥੀਆਂ ਨੂੰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਹਰ ਤਰ੍ਹਾਂ ਦੀ ਜਾਣਕਾਰੀ ਤੇ ਹਰ ਤਰ੍ਹਾਂ ਦੀ ਪੰਜਾਬੀ ਵਿਸ਼ੇ ਦੀ ਵੀਡੀਓ ਪ੍ਰਾਪਤ ਕਰਨ ਲਈ ਚੈਨਲ ਦੇ ਨਾਲ ਜੁੜੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਕਹਾਣੀ ਦਾ ਸਾਰ। ਘਰ ਜਾਹ ਆਪਣੇ ਕਹਾਣੀ ਗੁਲਜ਼ਾਰ ਸਿੰਘ ਸੰਧੂ ਜੀ ਦੁਆਰਾ ਲਿਖੀ ਗਈ ਹੈ, ਜੋ ਕਿ ਇੱਕ ਪੰਜਾਬੀ ਪੇਂਡੂ ਸਮਾਜ ਦੇ ਵਿੱਚੋਂ ਲਿਆ ਗਿਆ ਇੱਕ ਵਿਸ਼ਾ ਹੈ, ਜਿਹੜਾ ਕਿ ਆਮ ਪਰਿਵਾਰਾਂ ਦੇ ਵਿੱਚ ਉਹ ਰਸਮਾਂ ਹੁੰਦੀਆਂ ਪੰਜਾਬੀ ਸੱਭਿਆਚਾਰ ਦੇ ਵਿੱਚ, ਉਹ ਆਪਾਂ ਸਾਰੀਆਂ ਦੇ ਵਿੱਚ ਪੜ੍ਹਾਂਗੇ। ਸੋ ਇਹ ਕਹਾਣੀ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਇੱਕ ਆਮ ਪਰਿਵਾਰ ਤੋਂ ਹੁੰਦੀ ਹੈ, ਜਿਸ ਦੇ ਵਿੱਚ ਪਿਛਲੇ ਚਾਲੀ ਸਾਲਾਂ ਤੋਂ ਕੋਈ ਵਿਆਹ ਨਹੀਂ ਹੋਇਆ, ਭਾਵ ਕਿਸੇ ਵੀ ਮੁੰਡੇ ਦਾ ਵਿਆਹ ਨਹੀਂ ਹੋਇਆ, ਤੇ ਜੋ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਚਾਹੁੰਦੇ ਆ ਕਿ ਉਸ ਪਰਿਵਾਰ ਦੇ ਵਿੱਚ ਵਿਆਹ ਹੋਵੇ। ਇਸ ਦੇ ਵਿੱਚ ਇੱਕ ਪਾਤਰ ਹੈ ਜੀਤੋ, ਜੋ ਕਿ ਉਸ ਦਾ ਭਰਾ ਉਸ ਤੋਂ ਅੱਠ ਦਸ ਸਾਲ ਵੱਡਾ ਹੈ ਤੇ ਉਹਦੇ ਵਿਆਹ ਦੀ ਸਾਰੇ ਉਡੀਕ ਕਰ ਰਹੇ ਹੁੰਦੇ ਆ ਕਿ ਉਹ ਵਿਆਹ ਕਰਵਾਵੇ, ਪਰ ਉਹ ਮੰਨ ਨਹੀਂ ਰਿਹਾ ਹੁੰਦਾ, ਕਿਉਂਕਿ ਉਹਨੂੰ ਸਾਰੇ ਸਕੇ ਸੰਬੰਧੀ ਉਹਦੀਆਂ ਮਿੰਨਤਾਂ ਕਰਦੇ ਨੇ, ਘਰ ਪਰਿਵਾਰ ਵੱਲੋਂ ਵੀ ਮਿੰਨਤਾਂ ਕੀਤੀਆਂ ਜਾਂਦੀਆਂ, ਪਰ ਉਹਦਾ ਮੰਨਣਾ ਹੁੰਦਾ ਕਿ ਜਿਹਦੇ ਨਾਲ ਮੇਰਾ ਵਿਆਹ ਹੋਊਗਾ ਵੀ ਉਹ ਕਿਸੇ ਹੋਰ ਪਰਿਵਾਰ ਦੇ ਵਿੱਚ ਜੰਮਪਲ ਹੋਊਗੀ, ਤਾਂ ਉਹਦੇ ਨਾਲ ਮੈਨੂੰ ਰਹਿਣਾ ਔਖਾ ਹੈ, ਤਾਂ ਉਹ ਵਿਆਹ ਲਈ ਨਹੀਂ ਮੰਨਦਾ। ਤਾਂ ਅਖੀਰ ਦੇ ਵਿੱਚ ਘਰ ਦੇ ਆਪਣਾ ਚਾਅ ਪੂਰਾ ਕਰਨ ਲਈ ਆਪਣੀ ਬੇਟੀ ਜੀਤੋ ਦਾ ਵਿਆਹ ਧਰ ਦਿੰਦੇ ਆ, ਜਿਹੜੀ ਕਿ ਸਤਾਰਾਂ ਸਾਲ ਦੀ ਹੁੰਦੀ ਹੈ। ਭਾਵ ਉਹਨਾਂ ਦਾ ਭਰਾ ਜਿਹੜਾ ਉਹ ਸਤਾਈ ਸਾਲ ਦਾ, ਉਹ ਤੋਂ ਅੱਠ ਦਸ ਸਾਲ ਵੱਡਾ ਹੈ ਤੇ ਇਹ ਛੋਟੀ ਹੈ ਜੀਤੋ, ਤੇ ਉਹਦਾ ਵਿਆਹ ਜਿਹੜਾ ਜੀਤੋ ਦਾ ਧਰ ਦਿੱਤਾ ਜਾਂਦਾ ਹੈ, ਜੋ ਕਿ ਸਤਾਰ੍ਹਵੇਂ ਸਾਲ ਦੇ ਵਿੱਚ ਹੈ। ਉਸ ਤੋਂ ਬਾਅਦ ਹੌਲੀ ਹੌਲੀ ਵਿਆਹ ਦੇ ਦਿਨ ਆ ਜਾਂਦੇ ਆ, ਕਿਉਂਕਿ ਸ਼ਗਨ ਪੈ ਜਾਂਦਾ ਹੈ। ਵਿਆਹ ਸੰਬੰਧੀ ਜਿਹੜੇ ਘਰ ਤੋਂ ਬਾਹਰਲੇ ਸਾਰੇ ਕੰਮ ਹੈ, ਉਹਨਾਂ ਕਰਕੇ ਜਿਹੜੀ ਜੀਤੋ ਦਾ ਵੱਡਾ ਭਰਾ ਉਹਦੀ ਮੱਤ ਮਾਰੀ ਜਾਂਦੀ ਹੈ, ਉਹਦੇ ਉੱਪਰ ਸਾਰਾ ਬੋਝ ਆ ਜਾਂਦਾ ਹੈ। ਤੇ ਉੱਧਰੋਂ ਵਿਆਹ ਦੇ ਵਿੱਚ ਕੇਵਲ ਇੱਕ ਦਿਨ ਹੀ ਰਹਿ ਗਿਆ ਸੀ ਤੇ ਅਜੇ ਆਨੰਦ ਕਾਰਜ ਦੇ ਆਉਣ ਵਾਲੇ ਰਾਗੀਆਂ ਦਾ, ਖਾਣ ਦਾ ਪ੍ਰਬੰਧ, ਚਾਹੇ ਫਲ ਫਰੂਟ ਹੈ, ਕਰੋਕਰੀ ਦਾ, ਬਰਾਤ ਦੇ ਬਿਸਤਰਿਆਂ ਦਾ ਜਿੰਨਾ ਵੀ ਕੰਮ ਹੁੰਦਾ ਹੈਗਾ, ਉਹ ਸਾਰਾ ਉਹਦੇ ਭਰਾ ਦੇ ਸਿਰ 'ਤੇ ਪਿਆ ਹੁੰਦਾ ਹੈ। ਤੇ ਉੱਧਰੋਂ ਵਿਆਹ ਵਾਲਾ ਦਿਨ ਨੇੜੇ ਆ ਜਾਂਦਾ ਤੇ ਸ਼ਾਮ ਵੇਲੇ ਨਾਨਕੇ ਵੀ ਆ ਜਾਂਦੇ ਆ ਨਾਨਕ ਛੱਕ ਲੈ ਕੇ। ਨਾਨਕ ਛੱਕ ਵੀ ਇੱਕ ਰਸਮ ਹੈ ਜੋ ਪੰਜਾਬੀ ਸੱਭਿਆਚਾਰ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ ਕਿ ਨਾਨਕਿਆਂ ਵੱਲੋਂ ਜੋ ਮੁੰਡੇ ਜਾਂ ਕੁੜੀ ਦੇ ਵਿਆਹ 'ਤੇ ਉਸ ਨੂੰ ਕੱਪੜੇ, ਲੀੜੇ, ਪੈਸੇ, ਗਹਿਣੇ ਦਿੱਤੇ ਜਾਂਦੇ ਆ, ਉਹ ਉਹਨਾਂ ਦੇ ਪਰਿਵਾਰ ਦੇ ਆਮਦਨ ਦੇ ਹਿਸਾਬ ਦੇ ਨਾਲ ਹੁੰਦਾ ਕਿ ਉੱਥੇ ਉਹ ਆਪਣੇ ਵੱਲੋਂ ਬਾਗ, ਫੁਲਕਾਰੀਆਂ, ਸਾਰੀਆਂ ਚੀਜ਼ਾਂ ਜਿਹੜੀਆਂ ਦੇ ਕੇ ਜਾਂਦੇ ਆ। ਅਤੇ ਭੂਆ ਵੀ ਪਹੁੰਚ ਜਾਂਦੀ ਹੈ, ਸਰਦਾ ਬਣਦਾ ਕੰਨਿਆਦਾਨ ਲੈ ਕੇ ਵੀ ਜਿਹੜੇ ਬਾਕੀ ਅੰਗ ਸੰਗ ਉਹਨਾਂ ਦੇ ਸਾਕ ਸੰਬੰਧੀ ਹੁੰਦੇ ਆ, ਉਹ ਵੀ ਪਹੁੰਚ ਜਾਂਦੇ ਆ। ਅਤੇ ਜੀਤੋ ਵੀ ਹੁਣ ਬੜੀ ਉਦਾਸ ਜਿਹੀ ਹੋਣ ਲੱਗ ਜਾਂਦੀ ਹੈ, ਕਿਉਂਕਿ ਉਹਨੂੰ ਉਹਦੀ ਹਜੇ ਉਮਰ ਨਹੀਂ ਹੈਗੀ ਵਿਆਹ ਦੀ ਅਤੇ ਉਹਨੂੰ ਆਪਣੀਆਂ ਬੱ ਆਪਣੀਆਂ ਸਹੇਲੀਆਂ, ਬਚਪਨ, ਤਰਿੰਜਣ ਝੂਟਦੀਆਂ ਉਹ ਪੀਂਘਾਂ ਵੀ ਯਾਦ ਆਉਂਦੀਆਂ ਅਤੇ ਉਹ ਬੜੀ ਹੀ ਉਦਾਸ ਹੁੰਦੀ ਹੈ। ਦੂਸਰੇ ਦਿਨ ਵਿਆਹ ਸ਼ੁਰੂ ਹੋ ਜਾਂਦਾ ਹੈ। ਦੂਜੇ ਦਿਨ ਜੀਤੋ ਨੂੰ ਤਿੰਨ ਵਜੇ ਉਠਾਇਆ ਜਾਂਦਾ ਹੈ ਤਾਂ ਜੋ ਉਹ ਲਾਲ ਸੂਟ ਪਾ ਕੇ ਆਪਣੀ ਗੁੱਤ ਦੇ ਵਿੱਚ ਜਿਹੜਾ ਪਰਾਂਦਾ ਗੁੰਦ ਲਏ ਅਤੇ ਜੋ ਨਾਨਕਿਆਂ ਵੱਲੋਂ ਗਹਿਣੇ ਆਏ ਆ ਉਹਦੇ ਨਾਲ ਉਹਨੂੰ ਸ਼ਿੰਗਾਰ ਦਿੱਤਾ ਜਾਂਦਾ ਹੈ। ਉਸ ਨੂੰ ਹੁਣ ਇਹ ਸੋਚ ਕੇ ਰੋਣਾ ਆ ਜਾਂਦਾ ਹੈ ਕਿ ਸਾਡੇ ਅੰਗ ਸੰਗ ਅਤੇ ਸਖੀਆਂ ਸਹੇਲੀਆਂ ਉਸ ਨੂੰ ਉਸਦੇ ਜਨਮ ਤੋਂ ਵਿੱਚੋਂ ਕੱਢਣ ਲਈ ਤਿਆਰੀਆਂ ਕਰ ਰਹੇ ਨੇ। ਮਤਲਬ ਕਿ ਵੀ ਜੋ ਕੀ ਹੁੰਦਾ ਕਿ ਉਹਨੂੰ ਇਹ ਲੱਗਦਾ ਹੁੰਦਾ ਕਿ ਹੁਣ ਮੇਰਾ ਵਿਆਹ ਹੋ ਜਾਊਗਾ ਅਤੇ ਮੈਂ ਹੁਣੇ ਚਲੀ ਜਾਊਂਗੀ। ਸੋ ਰੋਂਦੀ ਕੁਰਲਾਉਂਦੀ ਜੀਤੋ ਨੂੰ ਚੁੱਪ ਕਰਾ ਕੇ ਆਨੰਦ ਕਾਰਜ ਲਈ ਬਿਠਾ ਦਿੱਤਾ ਜਾਂਦਾ ਹੈ। ਆਨੰਦ ਕਾਰਜ ਵੀ ਇੱਕ ਸਾਡੀ ਪੰਜਾਬੀ ਸੱਭਿਆਚਾਰ ਦੀ ਇੱਕ ਬਹੁਤ ਮਹੱਤਵਪੂਰਨ ਰਸਮ ਹੈ, ਜਿਹਦੇ ਜਿਸ ਤੋਂ ਬਿਨਾਂ ਵਿਆਹ ਨਹੀਂ ਹੁੰਦਾ, ਅਧੂਰਾ ਹੈ। ਆਨੰਦ ਕਾਰਜ ਦੇ ਦੌਰਾਨ ਹੁਣ ਕੀ ਹੁੰਦਾ, ਜੀਤੋ ਦਾ ਵਿਆਹ ਹੋ ਜਾਂਦਾ। ਹੁਣ ਉਸਨੂੰ ਵਿਆਹ ਕੇ ਲਿਜਾਣ ਵਾਲਾ ਵੀ ਉਸਦੇ ਨਾਲ ਬੈਠਾ ਹੁੰਦਾ। ਆਨੰਦ ਕਾਰਜ ਕਰਵਾਉਣ ਵਾਲਾ ਭਾਈ ਉਸ ਨੂੰ ਸਹੁਰੇ ਘਰ ਜਾ ਕੇ ਅਧੀਨਗੀ ਅਤੇ ਨਿਮਰਤਾ ਨਾਲ ਜੀਵਨ ਗੁਜ਼ਾਰਨ ਦੀ ਸਿੱਖਿਆ ਦੇ ਰਿਹਾ ਹੁੰਦਾ ਕਿ ਉਹ ਅੱਗੇ ਪਰਿਵਾਰ ਦੇ ਵਿੱਚ ਜਾ ਕੇ ਬਹੁਤ ਹੀ ਸਾਦਗੀ ਦੇ ਨਾਲ ਉਹਨਾਂ ਦੇ ਆਖੇ ਲੱਗਣਾ, ਨਿਮਰਤਾ ਵਾਲਾ ਜੀਵਨ ਗੁਜ਼ਾਰੇ ਤਾਂ ਜੋ ਕਿਤੇ ਉਹਨੂੰ ਕੋਈ ਤਕਲੀਫ ਨਾ ਆਵੇ। ਅਤੇ ਉਸ ਤੋਂ ਬਾਅਦ ਜੋ ਰਾਗੀ ਆਏ ਹੁੰਦੇ ਆ, ਉਹਨਾਂ ਵੱਲੋਂ ਵੀ ਕੁਛ ਕੁ ਸ਼ਬਦ ਹੈ ਜਿਹੜੇ ਵੈਰਾਗ ਦੇ ਵਿੱਚ ਕੁਛ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਹਿ ਕੇ ਕਿਹਾ ਜਾਂਦਾ ਹੈ। ਨਿਮਨ ਸੋ ਅੱਖਰ ਖਵਨ ਗੁਣ, ਇਹ ਜਿਹੜੇ ਮਤਲਬ ਕਿ ਤੁਕਾਂ ਗਾਈਆਂ ਜਾਂਦੀਆਂ, ਜਿਹਨੂੰ ਸੁਣ ਕੇ ਇੱਕ ਵਾਰ ਉਹਦਾ ਭਰਾ ਵੀ ਉਦਾਸ ਹੋ ਜਾਂਦਾ ਕਿ ਉਹ ਬੜੀਆਂ ਉਹਦੀਆਂ ਸਹੇਲੀਆਂ ਵੀ ਉਦਾਸ ਹੋ ਜਾਂਦੀਆਂ ਕਿ ਹੁਣ ਉਹਨਾਂ ਦੀ ਸਹੇਲੀ ਹੈ ਜਿਹੜੀ ਉਹਨਾਂ ਨੂੰ ਛੱਡ ਕੇ ਚਲੀ ਜਾਊਗੀ। ਅਤੇ ਉਹਨਾਂ ਦੇ ਮਨ 'ਚ ਖਿਆਲ ਵੀ ਆਉਂਦੇ ਆ ਕਿ ਹੁਣ ਉਹ ਆਪਣੇ ਮਾਪਿਆਂ ਨੂੰ ਛੱਡ ਕੇ ਅਣਜਾਣ ਵਿਅਕਤੀ ਦੇ ਘਰ ਚਲੀ ਜਾਊਗੀ। ਅਤੇ ਉਸ ਸਮੇਂ ਜਿਹੜੀ ਸੰਗਤ ਹੁੰਦੀ ਹੈ ਉਹਦੇ ਵਿੱਚ ਬੜੀ ਹੀ ਉਦਾਸੀ ਜਿਹੀ ਛਾ ਜਾਂਦੀ ਹੈ, ਜਦੋਂ ਹਾਰਮੋਨੀਅਮ ਵਾਲਾ ਇੱਕ ਗਵੱਈਆ ਇੱਕ ਫਿਲਮ ਤਰਜ਼ ਦੇ ਉੱਪਰ ਇੱਕ ਕੁੜੀ ਦੇ ਆਉਣ ਵਾਲੇ ਸਮੇਂ ਦਾ ਜਿਹੜਾ ਚਿੱਤਰ ਬਿਆਨ ਕਰਦਾ ਬੜੇ ਹੀ ਵੈਰਾਗਮਈ ਸ਼ਬਦਾਂ ਦੇ ਵਿੱਚ। ਤਾਂ ਉਸ ਸਮੇਂ ਜਿਹੜੇ ਸਹੁਰੇ ਘਰ ਬੈਠੀ ਹੁੰਦੀ ਮਾਪਿਆਂ ਅਤੇ ਵੀਰਾਂ ਨੂੰ ਮਿਲਣ ਲਈ ਤਾਂਘੇਗੀ, ਬਨੇਰੇ ਤੋਂ ਕਾਂ ਉਡਾਵੇਗੀ, ਪਰ ਉਹ ਨਹੀਂ ਬੌੜਨਗੇ। ਗਵੱਈਏ ਦੇ ਇਹਨਾਂ ਬੋਲਾਂ ਦੇ ਨਾਲ ਕੀ ਹੁੰਦਾ, ਸੰਗਤ ਦੇ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ। ਤਾਂ ਜੋ ਬੋਲ ਗਾ ਰਿਹਾ ਹੁੰਦਾ, ਉਸਦੇ ਬੋਲਾਂ ਦਾ ਜੀਤੋ ਦੇ ਵੀਰ ਉੱਤੇ ਬਹੁਤ ਅਸਰ ਹੁੰਦਾ ਅਤੇ ਉਹ ਗਾਉਣ ਵਾਲੇ ਨੂੰ ਥੋੜ੍ਹਾ ਜਿਹਾ ਮਤਲਬ ਕਿ ਇੱਕ ਝਿੜਕਵੇਂ ਸੁਭਾਅ ਦੇ ਵਿੱਚ ਉਹਨੂੰ ਰੋਕ ਦਿੰਦਾ ਹੈਗਾ ਵੀ ਉਹ ਬੰਦ ਕਰ ਦੇ, ਤਾਂ ਜੋ ਫਿਰ ਸਾਰਾ ਜਿਹੜਾ ਮਾਹੌਲ ਹੈ ਇਸ ਤਰੀਕੇ ਦਾ ਨਾ ਹੋਵੇ। ਤਾਂ ਉਹ ਜਿਹੜਾ ਗਾਉਣ ਵਾਲੇ ਦਾ ਗੀਤ ਹੈ ਬੰਦ ਕਰਵਾ ਦਿੰਦਾ ਜੋ ਹਾਰਮੋਨੀਅਮ 'ਤੇ ਗਾ ਰਿਹਾ ਹੁੰਦਾ। ਸੋ ਇਸ ਤੋਂ ਬਾਅਦ ਆਨੰਦ ਕਾਰਜ ਦੀ ਰਸਮ ਵੀ ਪੂਰੀ ਹੋ ਜਾਂਦੀ ਹੈ।
ਤੇ ਜੀਤੋ ਦੇ ਵੀਰ ਨੇ ਉਸ ਨੂੰ ਮਹਾਰਾਜ ਦੀ ਹਜ਼ੂਰੀ ਵਿੱਚੋਂ ਉਠਾ ਕੇ ਲਿਜਾ ਕੇ ਘਰ ਦੇ ਕਮਰੇ ਵਿੱਚ ਬਿਠਾ ਦਿੱਤਾ। ਤੇ ਜੀਤੋ ਨੇ ਹੁਣ ਕੀ ਹੈ, ਰੋ ਰੋ ਕੇ ਆਪਣਾ ਬੁਰਾ ਹਾਲ ਕਰ ਲਿਆ, ਅੱਖਾਂ ਜਿਹੜੀਆਂ ਉਹਨੇ ਸੁਜਾ ਲਈਆਂ। ਤੇ ਹੁਣ ਕੀ ਹੁੰਦਾ ਕਿ ਉਹ ਇੰਨਾ ਕੁ ਰੋ ਰਹੀ ਹੁੰਦੀ ਹੈ ਕਿ ਉਹਨੂੰ ਪਤਾ ਹੁੰਦਾ ਹੁਣ ਉਹਨੇ ਵਿਦਾਈ ਉਹਦੀ ਹੋਊਗੀ। ਬਰਾਤੀਆਂ ਤੇ ਜਿਹੜੇ ਮੇਲੀ ਵਿਆਹ ਦੇ ਵਿੱਚ ਆਏ ਹੁੰਦੇ ਹੈਗੇ, ਉਹ ਸਾਰੇ ਮਤਲਬ ਕਿ ਉੱਥੇ ਇੱਕ ਉਸ ਮਗਰੋਂ ਜਿਹੜੀ ਖੱਟ ਵਿਛਾ ਦਿੱਤੀ ਜਾਂਦੀ ਹੈ। ਤੇ ਇਸ ਸਮੇਂ ਜੀਤੋ ਦੇ ਵੀਰ ਨੂੰ ਆਨੰਦ ਕਾਰਜ ਸਮੇਂ ਉਸਦੀ ਉਦਾਸੀ ਤੇ ਹੰਝੂ ਜਿਹੜੇ ਮਤਲਬ ਕਿ ਜੀਤੋ ਦੇ ਹੰਝੂ ਭੁੱਲ ਭੁਲਾ ਚੁੱਕੇ ਹੁੰਦੇ ਆ ਸਾਰੇ। ਹੁਣ ਜਿਹੜੀ ਜੀਤੋ ਦੀ ਵਿਦਾਇਗੀ ਦੀ ਜਿਹੜੀ ਹੁਣ ਤਿਆਰੀ ਹੁੰਦੀ ਹੈ ਤੇ ਸਾਰਿਆਂ ਨੂੰ ਵੱਲੋਂ ਸਲਾਮੀ ਦਿੱਤੀ ਜਾਂਦੀ ਹੈ, ਜੀਤੋ ਦੀ ਮਾਂ ਵੱਲੋਂ ਸ਼ਗਨ ਦਿੱਤਾ ਜਾਂਦਾ ਹੈ। ਜੀਤੋ ਦੀਆਂ ਜਿਹੜੀਆਂ ਸਹੇਲੀਆਂ ਉਹ ਵੀ ਹੁਣ ਜੀਜੇ ਨੂੰ ਮਜ਼ਾਕ ਕਰ ਰਹੀਆਂ ਹੁੰਦੀਆਂ। ਸੋ ਜੀਤੋ ਦੀ ਇੱਕ ਪੰਜਵੀਂ ਦੀ ਜਮਾਤਣ ਵੀ ਗੂੜ੍ਹੀ ਸਹੇਲੀ ਗੁਆਂਢੀ ਪਿੰਡੋਂ ਆਈ ਸੀਗੀ ਤੇ ਉਸਨੇ ਜਦੋਂ ਜੀਤੋ ਨੂੰ ਰੋਂਦਿਆਂ ਦੇਖਿਆ ਨਾ, ਤਾਂ ਉਹ ਕਹਿੰਦੀ ਹੈ ਕਿ ਜੀਤੋ ਦੇ ਨਾਲ ਉਸਦੇ ਸਹਿ ਜਿਹੜਾ ਸ਼ਹਿਰ ਮਤਲਬ ਨਾਲ ਸੌਰੀ ਉਹਨਾਂ ਦਾ ਭਰਾ ਜਾਊਗਾ, ਕਿ ਜੀਤੋ ਦਾ ਭਰਾ ਆਪਣੀ ਮਾਂ ਤੇ ਤਾਏ ਦੀ ਧੀ ਹੁੰਦੀ ਹੈ ਜਿਹੜੀ, ਉਹਨਾਂ ਦੇ ਕਹਿਣ 'ਤੇ ਵੀ ਨਾ ਕਰ ਦਿੰਦਾ ਕਿ ਉਹ ਨਾਲ ਨਹੀਂ ਜਾਊਗਾ। ਪਹਿਲਾਂ ਇੱਕ ਰਸਮ ਹੁੰਦੀ ਸੀ ਵੀ ਜਦੋਂ ਕੁੜੀਆਂ ਆਪਣੇ ਸਹੁਰੇ ਘਰ ਜਾਂਦੀਆਂ ਸੀ ਤਾਂ ਨਾਲ ਉਹਨਾਂ ਦਾ ਭਰਾ ਜਾਂਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਉਹਦਾ ਵੱਡਾ ਭਰਾ ਨਾ ਕਰ ਦਿੰਦਾ ਤਾਂ ਫਿਰ ਉਹਦਾ ਜਿਹੜਾ ਸਭ ਤੋਂ ਛੋਟਾ ਭਰਾ ਉਹਦੇ ਨਾਲ ਜਾਂਦਾ। ਹੁਣ ਸਾਰੀ ਜੰਝ ਵਿਦਾ ਹੋਣ ਵਾਲੀ ਹੁੰਦੀ ਹੈ, ਬੱਸ ਵਿੱਚ ਬਹਿ ਜਾਂਦੀ ਹੈ। ਦੇਖੋ ਵੀ ਇਸ ਕਹਾਣੀ ਦੇ ਵਿੱਚ ਹੁਣ ਤੁਹਾਨੂੰ ਸਾਰਾ ਪੁਰਾਣਾ ਸੱਭਿਆਚਾਰ ਵੀ ਦਿਖ ਰਿਹਾ ਕਿ ਪਹਿਲਾਂ ਲੋਕ ਇਕੱਠੇ ਹੀ ਬਰਾਤ ਇੱਕ ਜਗ੍ਹਾ ਤੋਂ ਹੀ ਆਉਂਦੀ ਸੀਗੀ, ਕਿਹੜੀਆਂ ਕਿਹੜੀਆਂ ਰਸਮਾਂ ਹੁੰਦੀਆਂ ਸੀ। ਹੁਣ ਜੀਤੋ ਦਾ ਪ੍ਰਾਹੁਣਾ ਵੀ ਕਾਰ ਵਿੱਚ ਬਹਿ ਜਾਂਦਾ ਹੈ, ਜੀਤੋ ਰੋ ਰਹੀ ਹੁੰਦੀ ਹੈ ਬਹੁਤ, ਤੇ ਉਹਦੀਆਂ ਸਹੇਲੀਆਂ ਵੀ, ਉਹਦੀਆਂ ਭੈਣਾਂ ਵੀ, ਸਕੇ ਸੰਬੰਧੀ ਵੀ ਸਾਰੇ ਰੋ ਰਹੇ ਹੁੰਦੇ ਆ। ਉੱਧਰੋਂ ਉਹਦਾ ਪੱਲਾ ਜਿਹੜਾ ਫੜਾਇਆ ਜਾਂਦਾ ਕਿ ਉਹ ਹੁਣ ਬੈਠ ਜਾਵੇ, ਉਹ ਫੜ ਨਹੀਂ ਰਹੀ ਹੁੰਦੀ ਕਿਉਂਕਿ ਉਹ ਰੋ ਰਹੀ ਹੈ। ਇੱਥੇ ਉਹਦਾ ਵੈਰਾਗ ਹੈ ਜਿਹੜਾ ਆਪਣੇ ਪਿਓ ਨਾਲ, ਚਾਚੇ ਤਾਇਆਂ ਨਾਲ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਸ ਟਾਈਮ ਇੱਕ ਕੁੜੀ ਦੇ ਮਨ 'ਚ ਹੁੰਦੀਆਂ, ਉਹ ਮਾਹੌਲ ਜਿਹੜਾ ਕਹਾਣੀਕਾਰ ਵੱਲੋਂ ਪੇਸ਼ ਕੀਤਾ ਜਾਂਦਾ ਹੈ। ਜੰਝ ਤੁਰਨ ਦੇ ਵਿੱਚ ਹੁਣ ਦੇਰੀ ਹੋ ਰਹੀ ਹੁੰਦੀ ਹੈ ਤੇ ਰਸਤਾ ਵੀ ਉਹਨਾਂ ਦਾ ਜਿਹੜਾ ਹੁੰਦਾ ਉਹ ਤੀਹ ਮੀਲ ਤੱਕ ਹੁੰਦਾ ਤੇ ਕਾਫੀ ਖਰਾਬ ਹੁੰਦਾ, ਤਾਂ ਸਾਢੇ ਪੰਜ ਵੱਜ ਚੁੱਕੇ ਹੁੰਦੇ ਆ। ਹੁਣ ਜਿਹੜੀ ਜੀਤੋ ਆ ਉਹ ਰੋਂਦੀ ਕੁਰਲਾਉਂਦੀ ਉਹਨੂੰ ਚੱਕ ਕੇ ਉਹਦਾ ਭਰਾ ਕਾਰ ਦੇ ਵਿੱਚ ਬਿਠਾ ਦਿੰਦਾ ਤੇ ਉਹ ਆਪਣੀ ਨਿੱਕੀ ਭੈਣ ਨੂੰ ਸਲਾਮੀ ਪਾਉਣ ਲਈ ਆਪਣਾ ਬਟੂਆ ਫਰੋਲਣ ਲੱਗ ਜਾਂਦਾ, ਜਿਹੜਾ ਉਹਦਾ ਭਰਾ ਹੁੰਦਾ। ਤੇ ਜੀਤੋ ਤੇ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ ਗੀਆਂ ਉਹ ਵੀ ਰੋ ਕੇ ਉਹਨਾਂ ਦਾ ਵੀ ਮਨ ਜਿਹੜਾ ਬੜਾ ਮਤਲਬ ਭਾਰਾ ਹੋਇਆ ਹੁੰਦਾ ਸਾਰੀਆਂ ਦਾ। ਫਿਰ ਉਹਨਾਂ ਨੂੰ ਚੇਤਾ ਆਉਂਦਾ ਹੈ ਕਿ ਕਿਸ ਤਰ੍ਹਾਂ ਉਹ ਆਪਣੇ ਵਿਆਹ ਤੋਂ ਮਤਲਬ ਡਰ ਕਿਉਂ ਲੱਗਦਾ ਹੈਗਾ, ਵੀ ਉਹਨੂੰ ਇਸ ਕਰਕੇ ਡਰ ਲੱਗ ਰਿਹਾ ਹੁੰਦਾ ਉਹਨਾਂ ਕੁੜੀਆਂ ਨੂੰ ਵੀ, ਉਹਦੇ ਭਰਾ ਨੂੰ ਵੀ। ਤਾਂ ਉਹ ਸੋਚਦਾ ਕਿ ਉਹ ਕਿਸੇ ਉਸ ਕੁੜੀ ਨੂੰ ਕਿਸ ਤਰ੍ਹਾਂ ਅਪਣਾ ਸਕਦਾ ਹੈਗਾ ਜਿਸ ਨੂੰ ਉਹ ਨੇੜਿਓਂ ਜਾਣਦਾ ਹੀ ਨਹੀਂ। ਇਹ ਉਹਦੇ ਭਰਾ ਦੀ ਗੱਲ ਹੋ ਰਹੀ ਹੈ। ਕਿਸੇ ਅਣਜਾਣ ਬੰਦੇ ਨੂੰ ਆਪਣਾ ਬਣਾ ਸਕਣਾ ਕਿੰਨਾ ਔਖਾ ਹੈ। ਹਾਲਾਂਕਿ ਉਸਦੀ ਪਤਨੀ ਨੇ ਉਸ ਦੇ ਘਰ ਆ ਕੇ ਭਾਰਤੀ ਮਰਿਆਦਾ ਦੇ ਅਨੁਸਾਰ ਉਸ ਦੀ ਦਾਸੀ ਬਣ ਕੇ ਵੀ ਰਹਿਣਾ ਹੈ। ਹੁਣ ਉਸ ਤੋਂ ਅੱਠ ਦਸ ਸਾਲ ਵਰੇ ਛੋਟੀ ਭੈਣ ਕਿਸੇ ਅਣਜਾਣ ਮੁੰਡੇ ਦੇ ਨਾਲ ਉਸ ਦੇ ਹੁਕਮ ਵਿੱਚ ਦਸੀ ਬਣ ਕੇ ਰਹਿ ਗਈ ਹੈ। ਦਾਸੀ ਕਹਿ ਸਕਦੇ ਮਤਲਬ ਕਿ ਜੋ ਕਿਸੇ ਦੇ ਕਹਿਣੇ ਦੇ ਵਿੱਚ ਹੁੰਦਾ। ਉਸ ਨੇ ਭਾਈਆਂ ਅਤੇ ਗਵੱਈਆਂ ਦੁਆਰਾ ਉਸਦੀ ਸਹੁਰੇ ਜਾਣ ਵਾਲੀ ਸਥਿਤੀ ਸੰਬੰਧੀ ਵੀ ਜਿਹੜੇ ਸ਼ਬਦ ਉਹਨੂੰ ਯਾਦ ਆ ਜਾਂਦੇ ਆ ਵੀ ਉੱਥੇ ਹੁਣ ਕੀ ਹੋਣ ਵਾਲਾ ਹੈ, ਉਹਨੂੰ ਉੱਥੇ ਜਾ ਕੇ ਉਹਨਾਂ ਦੀ ਨਿਮਰਤਾ ਦੇ ਨਾਲ, ਉਹਨਾਂ ਦੇ ਸਤਿਕਾਰ ਦੇ ਵਿੱਚ ਰਹਿਣਾ ਪਊਗਾ, ਕਹਿਣਾ ਮੰਨਣਾ ਪਊਗਾ। ਤਾਂ ਸੋ ਇਸ ਚੀਜ਼ਾਂ ਉਹਦੇ ਮਨ 'ਚ ਆ ਰਹੀਆਂ ਹੁੰਦੀਆਂ ਅਤੇ ਉਹਦਾ ਮਨ ਬੜਾ ਉਦਾਸ ਹੋ ਜਾਂਦਾ ਉਹਦੇ ਭਰਾ ਦਾ, ਕਿ ਹੁਣ ਜੀਤੋ ਉਹਦੇ ਤੋਂ ਦੂਰ ਜਾ ਰਹੀ ਹੈ, ਕਿਉਂਕਿ ਜਦੋਂ ਉਹ ਨੀਲੋ ਖੇੜੀ ਵਿੱਚ ਰਹਿੰਦੇ ਸੀਗੇ ਘਰ ਤੋਂ, ਤਾਂ ਬੜੇ ਪਿਆਰ ਨਾਲ ਰਹਿੰਦੇ ਸੀ। ਤਾਂ ਆਪਦੀ ਭੈਣ ਨਾਲ ਜਿਹੜਾ ਉਹਦਾ ਸਬੱਬ ਹੁੰਦਾ ਹੈਗਾ, ਉਹਦਾ ਇੱਕ ਬਹੁਤ ਨਿੱਘ ਵਾਲਾ ਹੁੰਦਾ, ਪਿਆਰ ਵਾਲਾ ਹੁੰਦਾ, ਉਹਨੂੰ ਹੁਣ ਯਾਦ ਆ ਰਿਹਾ ਹੁੰਦਾ। ਅਤੇ ਉਹ ਆਪਣੇ ਜੇਬ ਦੇ ਵਿੱਚੋਂ ਜਿੰਨੇ ਪੈਸੇ ਹੁੰਦੇ ਆ ਉਹਦੇ ਬਟੂਏ ਦੇ ਵਿੱਚ, ਬਿਨਾਂ ਗਿਣੇ ਕੱਢ ਕੇ ਹੀ ਆਪਣੀ ਭੈਣ ਨੂੰ ਸ਼ਗਨ ਦੇ ਦਿੰਦਾ, ਉਹਦੇ ਹੱਥ 'ਤੇ ਰੱਖ ਦਿੰਦਾ। ਅਤੇ ਜਿਹੜੀ ਚੁੱਪ ਕੀਤੀ ਜੀਤੋ ਵੀ ਫਿਰ ਰੋਣ ਲੱਗ ਜਾਂਦੀ ਹੈ ਅਤੇ ਆਪਣੇ ਭਰਾ ਦੇ ਨਾਲ ਕੀ ਹੈ, ਨਾਲ ਲੱਗ ਜਾਂਦੀ ਹੈ, ਅਤੇ ਦੋਵੇਂ ਭੈਣ ਭਰਾ ਰੋ ਰਹੇ ਹੁੰਦੇ ਆ। ਅਤੇ ਉਸ ਟਾਈਮ ਜਿਹੜਾ ਡਰਾਈਵਰ ਆ, ਉਹ ਕਾਰ ਨੂੰ ਸਟਾਰਟ ਕਰਨ ਦਾ ਇਸ਼ਾਰਾ ਕਰਦਾ ਅਤੇ ਆਪਣੇ ਛੋਟੇ ਭਰਾ ਨੂੰ ਜੀਤੋ ਕੋਲ ਬਿਠਾ ਕੇ ਉਹ ਆਪ ਉਸ ਨਾਲ ਬਹਿ ਗਿਆ। ਅਤੇ ਇਸ ਸਮੇਂ ਉਹ ਆਪਣੇ ਪਿਓ ਦੇ ਕਹਿਣ ਉੱਤੇ ਸਬਜ਼ੀ ਨਾਲ ਖਰਾਬ ਹੋਏ ਆਪਣੇ ਕੱਪੜਿਆਂ ਦੀ ਬਦਲਣ ਲਈ ਤਿਆਰ ਨਾ ਹੋਇਆ ਅਤੇ ਉਹਨਾਂ ਕੱਪੜਿਆਂ ਨਾਲ ਹੀ ਜੀਤੋ ਨਾਲ ਚਲਾ ਗਿਆ। ਸੋ ਇਹ ਸੀ ਇੱਕ ਦੋ ਭੈਣ ਭਰਾਵਾਂ ਦੀ ਇੱਕ ਆਪਸੀ ਪਿਆਰ। ਦੂਸਰਾ ਸਾਡੇ ਸਮਾਜ ਦੇ ਵਿੱਚ ਉਹ ਰਸਮਾਂ ਨੇ ਪੰਜਾਬੀ ਸੱਭਿਆਚਾਰ ਦੀਆਂ, ਸਾਡਾ ਸੱਭਿਆਚਾਰ ਦੇ ਵਿੱਚ ਉਹ ਵੀ ਕਹਾਣੀਕਾਰ ਨੇ ਇਹਦੇ ਵਿੱਚ ਪੇਸ਼ ਕੀਤਾ ਕਿ ਸਾਡੇ ਵਿਆਹਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਰਸਮਾਂ ਹੁੰਦੀਆਂ। ਨਾਨਕ ਛੱਕ ਦੀ ਗੱਲ ਹੋਈ ਹੈ, ਨਹਾਈ ਧੋਈ ਦੀ ਗੱਲ ਹੋਈ ਆ, ਜੰਨ ਨੂੰ ਬਿਠਾਉਣ ਦੀ ਗੱਲ ਹੋਈ ਹੈ, ਜੰਨ ਨੂੰ ਖ ਕਿਵੇਂ ਸੇਵਾ ਕਰਦੇ ਸੀ ਪਹਿਲਾਂ, ਕਿਵੇਂ ਬਿਸਤਰੇ ਇਕੱਠੇ ਕੀਤੇ ਜਾਂਦੇ ਸੀ। ਇਹ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਇਹਦੇ ਵਿੱਚ ਆਪਾਂ ਨੂੰ ਬਰੀਕੀ ਦੇ ਨਾਲ ਸਮਝਾਇਆ। ਆਨੰਦ ਕਾਰਜ ਦੀ, ਉਸ ਤੋਂ ਬਾਅਦ ਇੱਕ ਕੁੜੀ ਨੂੰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ ਉਹਨੇ ਕਿਵੇਂ ਰਹਿਣਾ ਹੈ। ਉਸ ਤੋਂ ਬਿਨਾਂ ਜਿਵੇਂ ਛੋਟੀਆਂ ਛੋਟੀਆਂ ਰਸਮਾਂ ਹੈ ਕਿ ਨਾਲ ਭਰਾ ਨੂੰ ਭੇਜਣ ਦੀ ਇੱਕ ਰਸਮ ਹੈ ਜਿਹੜੀ ਦਿਖਾਈ ਦਿੰਦੀ ਹੈ ਇਹਦੇ ਵਿੱਚ, ਸ਼ਗਨ ਜਿਹੜਾ ਪਾਇਆ ਜਾਂਦਾ ਧੀ ਨੂੰ। ਮਤਲਬ ਕਾਫੀ ਨਿੱਕੀਆਂ ਨਿੱਕੀਆਂ ਬਰੀਕੀ ਦੇ ਨਾਲ ਕਹਾਣੀਕਾਰ ਨੇ ਇੱਕ ਧੀ ਦੀ ਵਿਦਾਇਗੀ ਦੇ ਦੌਰਾਨ ਉਹਦੀਆਂ ਹਾਵ ਭਾਵ, ਉਹਦੀਆਂ ਭਾਵਨਾਵਾਂ, ਸਕੇ ਸੰਬੰਧੀਆਂ ਦਾ ਉਦਾਸ ਹੋਣਾ, ਸਹੇਲੀਆਂ ਦੇ ਮਨ ਦੇ ਵਿੱਚ ਵੀ ਵਿਆਹ ਨੂੰ ਲੈ ਕੇ ਇੱਕ ਡਰ ਪੈਦਾ ਹੋਣਾ ਕਿ ਅਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਐਂ ਵਿਛੜ ਜਾਣਾ ਹੈ। ਅਤੇ ਇੱਕ ਭੈਣ ਅਤੇ ਭਰਾ ਦਾ ਜੋ ਇੱਕ ਰਿਸ਼ਤਾ ਹੁੰਦਾ, ਜਦੋਂ ਇੱਕ ਦੂਜੇ ਨਾਲੋਂ ਵਿਛੜਦੇ ਨੇਗੇ, ਇੱਕ ਵੱਖਰੇ ਜਗ੍ਹਾ 'ਤੇ ਜਾਂਦੇ ਨੇ ਜਿੱਥੇ ਉਹਨਾਂ ਨੇ ਨਵੀਂ ਜ਼ਿੰਦਗੀ ਸਿਰਜਣੀ ਹੁੰਦੀ ਹੈ, ਤਾਂ ਉਹ ਵਾਲੇ ਹਰ ਢੰਗ ਨੂੰ, ਹਰ ਤਸਵੀਰ ਨੂੰ ਕਹਾਣੀਕਾਰ ਦੁਆਰਾ ਨਿੱਕੇ ਨਿੱਕੇ ਤੱਥਾਂ ਰਾਹੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਪੰਜਾਬੀ ਸੱਭਿਆਚਾਰ ਬਹੁਤ ਵਿਸ਼ਾਲ ਹੈ, ਬਹੁਤ ਇਹਦੇ ਵਿੱਚ ਪਿਆਰ ਅਨਪਤ ਹੈ, ਉਹਦੀਆਂ ਤਸਵੀਰਾਂ ਜਿਹੜੀਆਂ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀਆਂ। ਸੋ ਨਾਲ ਹੀ ਇੱਕ ਕੁੜੀ ਦੀ ਉਹ ਭਾਵਨਾ ਜੋ ਇੱਕ ਮਾਂ ਸਮਝ ਸਕਦੀ, ਉਹਦਾ ਪਰਿਵਾਰ ਸਮਝ ਸਕਦਾ, ਜਦੋਂ ਉਹ ਬੱਚਾ ਉਹਦੇ ਨਾਲ ਨਾ ਪਰਿਵਾਰ ਨਾਲੋਂ ਵਿਛੜਦਾ ਅਤੇ ਅਗਲੇ ਪਰਿਵਾਰ ਦੇ ਵਿੱਚ ਜਾ ਕੇ ਉਹਨੇ ਫਿਰ ਉਹੀ ਜ਼ਿੰਦਗੀ ਨੂੰ ਦੁਬਾਰਾ ਸ਼ੁਰੂਆਤ ਕਰਨੀ ਹੁੰਦੀ ਹੈ, ਐਡਜਸਟਮੈਂਟ ਕਰਨੀ ਹੁੰਦੀ ਹੈ। ਉਹ ਸਾਰੀਆਂ ਜਿਹੜੀਆਂ ਇਹਦੇ ਵਿੱਚ ਗੱਲਾਂ ਸਾਨੂੰ ਪੇਸ਼ ਕੀਤੀਆਂ ਗਈਆਂ ਕਹਾਣੀਕਾਰ ਦੁਆਰਾ। ਸੋ ਬੜੀ ਹੀ ਸੋਹਣੀ ਕਹਾਣੀ ਸੀ। ਅਗਲੀ ਕਹਾਣੀ ਇੱਕ ਰਹਿ ਗਈ ਹੈ ਹੁਣ +2 ਦੀ, ਉਹ ਵੀ ਮੈਂ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਅਪਲੋਡ ਕਰ ਦੂੰਗੀ। ਸੋ ਇਸ ਤੋਂ ਬਿਨਾਂ ਆਪਾਂ ਫਿਰ ਹੋਰ ਕਿਸੇ, ਜਿਵੇਂ ਗ੍ਰੈਜੂਏਸ਼ਨ ਹੈ ਜਾਂ ਦਸਵੀਂ ਬਾਰ੍ਹਵੀਂ ਦੀਆਂ ਜਿੰਨੀਆਂ ਵੀ ਇੰਪੋਰਟੈਂਟ ਵਿਆਕਰਨ ਦੀਆਂ ਵੀਡੀਓ ਨੇ, ਇੰਪੋਰਟੈਂਟ ਕਹਾਣੀਆਂ ਨੇ, ਜਿਸ ਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਸਿਲੇਬਸ ਕਵਰ ਕਰ ਸਕੀਏ, ਤੁਹਾਨੂੰ ਅਪਲੋਡ ਕਰਦੇ ਰਵਾਂਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜੋ ਵਿਸ਼ੇ ਤੁਸੀਂ ਮੇਰੇ ਤੋਂ ਪੜ੍ਹਨਾ ਚਾਹੁੰਦੇ ਹੋ, ਉਹ ਜ਼ਰੂਰ ਮੈਨੂੰ ਸੁਜੈਸਟ ਕਰ ਦਿਆ ਕਰੋ, ਤਾਂ ਜੋ ਤੁਹਾਡੇ ਅਕੋਰਡਿੰਗ ਜੋ ਡਿਫੀਕਲ ਜਿਹੜੇ ਡਿਫੀਕਲਟ ਲੱਗਦੇ ਆ ਤੁਹਾਨੂੰ, ਔਖੇ ਲੱਗਦੇ ਆ ਵਿਸ਼ੇ, ਉਹਨਾਂ 'ਤੇ ਆਪਾਂ ਜ਼ਿਆਦਾ ਗੱਲ ਕਰ ਸਕੀਏ, ਕਿਉਂਕਿ ਇੱਕ ਸੁਜੈਸ਼ਨ ਦੇ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਬੱਚਿਆਂ ਦਾ ਵੀ ਬੱਚੇ ਕਿਸ ਤਰ੍ਹਾਂ ਦਾ ਪੜ੍ਹਨਾ ਚਾਹੁੰਦੇ ਆ। ਸੋ ਸਾਰੇ ਹੀ ਸਿੱਖਿਆਰਥੀਆਂ ਦਾ ਇਸ ਚੈਨਲ 'ਤੇ ਜੁੜਨ ਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ ਜੀ।